ਕਿੱਥੇ ਗਏ ਜ਼ਿਮੀਦਾਰ ਦੇ ਪੁੱਤ ਅੱਜ ਜਿਹੜੇ ਸੀਐਮ ਬਣ ਗਏ ਤੇ ਕਹਿੰਦੇ ਸੀ ਕਿ ਮੈਂ ਆਪ ਖੇਤਾਂ ਦੇ ਵਿੱਚ ਤੁਰਿਆ ਫਿਰਾਂਗਾ? ਆ ਤਿੰਨ ਮਿੰਟ ਨਹੀਂ ਦਿੱਤੇ ਗਏ Gurdaspur ਵਾਲਿਆਂ ਨੂੰ ਇੱਥੇ ਖਲੋਣ ਵਾਸਤੇ। ਸਰਕਾਰਾਂ ਨੇ ਤੇ ਸਾਨੂੰ ਮਾਰਿਆ ਆ, ਇਹ ਕੁਦਰਤੀ ਆਫਤ ਘੱਟ ਤੇ ਸਰਕਾਰਾਂ ਦੀ ਅਣਗਹਿਲੀਆਂ, ਕੇਂਦਰ ਵੀ ਤੇ ਪੰਜਾਬ ਵੀ, ਇਹ ਉਹ ਜਿਹੜੀਆਂ ਆਫਤਾਂ ਇਹਨਾਂ ਨੇ ਲਿਆਂਦੀਆਂ ਨੇ ਡਿਜ਼ਾਈਨ ਕਰਕੇ, ਉਹ ਜ਼ਿਆਦਾ ਨੇ। ਜਿਹੜਾ ਇਹ ਘੱਸੂ ਆਇਆ, ਭਾਵੇਂ ਪਤਾ ਨਾ ਹੋਵੇ ਸਰਕਾਰਾਂ ਨੂੰ ਵੀ ਘੱਸੂ ਕਹਿੰਦੇ ਕਿਹਨੂੰ ਆ, ਇਹ ਉਹਨੂੰ ਕਹਿੰਦੇ ਆ ਜਿਹੜੀ ਨਾ ਮਿੱਟੀ ਆ ਤੇ ਨਾ ਹੀ ਰੇਤ ਆ, ਇਹ ਕਿਤੇ ਕੰਮ ਚ ਆਣੀ ਆ। ਤੇ ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਆਪਾਂ ਮੁਰਗੀ ਮਰੀ ਦਾ ਵੀ ਮੁਆਵਜ਼ਾ ਦਿਆਂਗੇ, ਭੇਡ ਬੱਕਰੀ ਦਾ ਵੀ ਦਿਆਂਗੇ, ਉਹ ਮੈਂ ਚੇਤਾ ਕਰਾ ਦਿਆਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਬਿਆਸ 'ਚ ਹੜ੍ਹ ਆਏ ਸੀਗੇ, ਸੇਮ ਹਾਲਾਤ ਬਣੇ ਸੀ, ਤੇ ਅੱਜ ਤੱਕ ਤੇ ਉਹਨਾਂ ਦੇ ਫਸਲਾਂ ਦੇ ਅਜੇ ਮੁਆਵਜ਼ੇ ਨਹੀਂ ਮਿਲੇ, ਤੇ ਮੁਰਗੀਆਂ, ਭੇਡਾਂ, ਬੱਕਰੀਆਂ ਤੇ ਤੁਹਾਡੇ ਪਤਾ ਨਹੀਂ ਕਿਹੜੇ ਵਾਲੇ 'ਚ ਰਹਿ ਗਈਆਂ ਨੇ। ਕਾਨੂੰਨ ਬਣਾਏ, ਉਹਦੇ ਉਲਟ ਅਸੀਂ ਲੜੇ, ਕਾਨੂੰਨ ਵਾਪਸ ਕਰਾਏ। ਫਿਰ ਸਰਕਾਰਾਂ ਨੇ ਪਲਾਨ ਕੀਤਾ ਵੀ ਇਹ ਕਿਉਂ ਨਹੀਂ ਚੁੱਕੇ, ਕਿਉਂਕਿ ਅਸੀਂ ਆਰਥਿਕ ਮਜ਼ਬੂਤ ਸੀ। ਅੱਜ ਸਾਨੂੰ ਆਰਥਿਕ ਮੰਦੀ ਦੇ ਵਿੱਚੋਂ ਕੱਢਣ ਲਈ ਇਹ ਤਿਆਰੀਆਂ ਕਰੀ ਬੈਠੇ।
ਹੜ੍ਹਾਂ ਦੀ ਮਾਰ ਨੇ ਇਸ ਵਾਰ ਪੰਜਾਬ ਸੂਬੇ ਨੂੰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਹੈ ਤੇ ਇਹਨਾਂ ਹੜ੍ਹਾਂ ਦੇ ਪਾਣੀ ਨੇ ਜਿੱਥੇ ਕਿ ਲੋਕਾਂ ਦੀਆਂ ਮਕਾਨਾਂ ਨੂੰ ਨੁਕਸਾਨ ਪਹੁੰਚਾਇਆ ਹੈ, ਲੋਕਾਂ ਦੇ ਕਾਰੋਬਾਰਾਂ ਨੂੰ ਨੁਕਸਾਨ ਪਹੁੰਚਾਇਆ, ਉੱਥੇ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਬੁਰੀ ਤਰ੍ਹਾਂ ਨਾਲ ਜੋ ਹੈ ਉਹ ਬਰਬਾਦ ਕਰ ਦਿੱਤਾ ਹੈ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਹੁਣ ਜਿਹੜੇ ਇਫੈਕਟਸ ਜਿਹੜੇ ਨੇ, ਆਫਟਰ ਇਫੈਕਟਸ ਨਿਕਲ ਕੇ ਸਾਹਮਣੇ ਆ ਰਹੇ ਨੇ, ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਤਬਾਹੀ ਦਾ ਮੰਜ਼ਰ ਨਿਕਲ ਕੇ ਸਾਹਮਣੇ ਆ ਰਿਹਾ। ਦੇਖੋ ਤੁਸੀਂ, ਇਹ ਫਸਲਾਂ ਵਾਲੀਆਂ ਜ਼ਮੀਨਾਂ ਨੇ ਜਿਹੜੀਆਂ ਕਿ ਇਸ ਹੜ੍ਹ ਦੇ ਪਾਣੀ ਦੇ ਨਾਲ ਬੁਰੀ ਤਰ੍ਹਾਂ ਨਾਲ ਬਰਬਾਦ ਹੋ ਚੁੱਕੀਆਂ ਨੇ। ਇਹਨਾਂ ਜ਼ਮੀਨਾਂ ਦੇ ਵਿੱਚ ਜਿਹੜੀ ਹੈ ਉਹ ਸਿਲਟ ਆ ਚੁੱਕੀ ਹੈ, ਜਿਹੜੀ ਹੈ ਫਸਲਾਂ ਨੇ, ਪਾਪੂਲਰ ਦੇ ਦਰਖਤ ਨੇ, ਦੇਖੋ ਕਿਸ ਤਰ੍ਹਾਂ ਜ਼ਮੀਨ ਦੇ ਉੱਤੇ ਵਿਛ ਚੁੱਕੇ ਨੇ। ਇਸੇ ਤਰ੍ਹਾਂ ਹੀ ਜਿਹੜੀ ਕਮਾਦ ਦੀ ਫਸਲ ਹੈ ਉਹ ਵੀ ਪ੍ਰਭਾਵਿਤ ਹੋ ਚੁੱਕੀ ਹੈ। ਉੱਚੀਆਂ ਉੱਚੀਆਂ ਢਿੱਗਾਂ ਜਿਹੜੀਆਂ ਨੇ ਰੇਤ ਦੀਆਂ, ਸਿਲਟ ਦੀਆਂ, ਇਸ ਜ਼ਮੀਨਾਂ ਦੇ ਵਿੱਚ ਬਣ ਚੁੱਕੀਆਂ ਨੇ। ਕਿਸਾਨਾਂ ਲਈ ਜਿਹੜੀ ਹੈ ਉਹ ਵੱਡੀ ਮੁਸ਼ਕਲ ਹੈ, ਕਿਉਂਕਿ ਇਹ ਫਸਲ ਤੇ ਜਿਹੜੀ ਉਹਨਾਂ ਦੀ ਬਰਬਾਦ ਹੋਈ ਹੋਈ ਹੈ, ਉਸ ਤੋਂ ਬਾਅਦ ਅਗਲੀ ਫਸਲ ਉਹ ਕਿਸ ਤਰ੍ਹਾਂ ਬੀਜਣੀ ਹੈ ਜਾਂ ਉਹਨਾਂ ਦੇ ਜ਼ਿਹਨ ਦੇ ਵਿੱਚ ਹੁਣ ਕਿਵੇਂ ਆਉਂਦਾ ਹੈ ਕਿ ਕਿਵੇਂ ਜਿਹੜਾ ਸਾਰਾ ਗੁਜ਼ਾਰਾ ਚੱਲਣਾ ਹੈ, ਉਸ ਇਸ ਸਭ ਦੇ ਲਈ ਗੱਲਬਾਤ ਕਰਨ ਲਈ ਇੱਥੇ ਮੌਜੂਦ ਨੇ ਇਸ ਹਲਕੇ ਦੇ ਕਿਸਾਨ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਮਨ ਦੇ ਵਿੱਚ ਆਉਂਦਾ ਹੈ ਜਿਹੜੀ ਇਹ ਫਸਲਾਂ ਦੀ ਬਰਬਾਦੀ ਹੋ ਗਈ ਹੈ ਹੜ੍ਹਾਂ ਨੇ, ਕਿੰਨਾ ਤੋਂ ਪਹਿਲਾਂ ਨੁਕਸਾਨ ਕੀਤਾ ਹੈ?
ਜੀ ਮਨ 'ਚ ਤੇ ਇਹ ਆਉਂਦਾ ਹੈ ਕਿ ਸਾਨੂੰ ਤੇ ਆਪਣੇ ਨਾਲ, ਆਪਣੇ ਲੋਕਾਂ ਦੇ ਨਾਲ ਆਪ ਹੀ ਮੋਢਾ ਬਣ ਕੇ ਖੜਨਾ ਪੈਣਾ। ਸਰਕਾਰਾਂ ਨੇ ਤੇ ਸਾਨੂੰ ਮਾਰਿਆ ਆ, ਇਹ ਕੁਦਰਤੀ ਆਫਤ ਘੱਟ ਤੇ ਸਰਕਾਰਾਂ ਦੀ ਅਣਗਹਿਲੀਆਂ, ਕੇਂਦਰ ਵੀ ਤੇ ਪੰਜਾਬ ਵੀ, ਇਹ ਉਹ ਜਿਹੜੀਆਂ ਆਫਤਾਂ ਇਹਨਾਂ ਨੇ ਲਿਆਂਦੀਆਂ ਨੇ ਡਿਜ਼ਾਈਨ ਕਰਕੇ, ਉਹ ਜ਼ਿਆਦਾ ਨੇ। ਜੋ ਹਾਲਾਤ ਇਸ ਵੇਲੇ ਜ਼ਮੀਨਾਂ ਦਾ ਬਣਿਆ, ਸਾਡੇ ਗੁਰਨਾਮ ਸਿੰਘ ਚੜੂਨੀ ਜੀ ਆਏ ਸੀਗੇ, ਉਹਨਾਂ ਨੇ ਵੀ ਕਿਹਾ ਸੀਗਾ ਵੀ ਜਿਹੜੇ ਖੇਤਾਂ ਦੇ ਵਿੱਚ ਰੇਤ ਆ ਗਈ ਆ ਉਹ ਹੁਣ ਜ਼ਿਮੀਂਦਾਰ ਹੀ ਵੇਚੇਗਾ। ਚਲੋ ਭਗਵੰਤ ਮਾਨ ਜੀ ਨੇ ਉਸ ਗੱਲ ਨੂੰ ਐਕਸੈਪਟ ਕੀਤਾ, ਇੱਕ ਕਾਨੂੰਨ ਪਾਸ ਕਰਤਾ, ਪਰ ਆ ਜਿਹੜੀ ਰਿੱਬਲ ਆਈ ਆ ਇਹਦੇ ਬਾਰੇ ਨਹੀਂ ਸਾਡੀ ਪੰਜਾਬ ਸਰਕਾਰ ਨੇ ਦੱਸਿਆ ਕੁਝ ਵੀ। ਜਿਹੜਾ ਇਹ ਘੱਸੂ ਆਇਆ, ਭਾਵੇਂ ਪਤਾ ਨਾ ਹੋਵੇ ਸਰਕਾਰਾਂ ਨੂੰ ਵੀ ਘੱਸੂ ਕਹਿੰਦੇ ਕਿਹਨੂੰ ਆ, ਇਹ ਉਹਨੂੰ ਕਹਿੰਦੇ ਆ ਜਿਹੜੀ ਨਾ ਮਿੱਟੀ ਆ ਤੇ ਨਾ ਹੀ ਰੇਤ ਆ, ਇਹ ਕਿਤੇ ਕੰਮ ਚ ਆਣੀ ਆ। ਤੇ ਜਿਹੜੇ ਆ ਦਸ ਦਸ ਫੁੱਟ ਚੜ੍ਹ ਗਈ ਆ ਸਾਡੇ ਖੇਤਾਂ ਦੇ ਵਿੱਚ ਰੇਤ, ਇਹ ਕਿੱਦਾਂ ਚੁੱਕੀ ਜਾਣੀ, ਉਹਦਾ ਪ੍ਰੋਟੋਕੋਲ ਕੀ ਆ? ਇਹ ਤੇ ਸਿਰਫ ਇੱਕ ਅੱਖਾਂ 'ਚ ਮਿਰਚਾਂ ਪਾ ਦਿੱਤੀਆਂ ਗਈਆਂ ਨੇ ਆਪਣੇ ਪੰਜਾਬ ਦੇ ਵਾਸੀਆਂ ਦੇ ਤੇ ਬਾਕੀ ਵਾਸੀਆਂ ਦੇ। ਪਰ ਜੋ ਅਸੀਂ ਪੰਜਾਬ 'ਚ ਨਜਿੱਠ ਰਹੇ ਹਾਂ, ਜਿਹੜੀਆਂ ਸਰਕਾਰਾਂ ਕਹਿੰਦੀਆਂ ਸੀ ਵੀ ਆਪਾਂ ਮੁਰਗੀ ਮਰੀ ਦਾ ਵੀ ਮੁਆਵਜ਼ਾ ਦਿਆਂਗੇ, ਭੇਡ ਬੱਕਰੀ ਦਾ ਵੀ ਦਿਆਂਗੇ, ਉਹ ਮੈਂ ਚੇਤਾ ਕਰਾ ਦਿਆਂ ਕਿ ਦੋ ਹਜ਼ਾਰ ਤੇਈ ਦੇ ਵਿੱਚ ਬਿਆਸ 'ਚ ਹੜ੍ਹ ਆਏ ਸੀਗੇ, ਸੇਮ ਹਾਲਾਤ ਬਣੇ ਸੀ, ਤੇ ਅੱਜ ਤੱਕ ਤੇ ਉਹਨਾਂ ਦੇ ਫਸਲਾਂ ਦੇ ਅਜੇ ਮੁਆਵਜ਼ੇ ਨਹੀਂ ਮਿਲੇ, ਤੇ ਮੁਰਗੀਆਂ, ਭੇਡਾਂ, ਬੱਕਰੀਆਂ ਤੇ ਤੁਹਾਡੇ ਪਤਾ ਨਹੀਂ ਕਿਹੜੇ ਵਾਲੇ 'ਚ ਰਹਿ ਗਈਆਂ ਨੇ, ਜਾਂ ਉਹ ਕਿੱਥੇ ਗਏ ਜ਼ਿਮੀਂਦਾਰ ਦੇ ਪੁੱਤ ਅੱਜ ਜਿਹੜੇ ਸੀਐਮ ਬਣ ਗਏ ਤੇ ਕਹਿੰਦੇ ਸੀ ਕਿ ਮੈਂ ਆਪ ਖੇਤਾਂ ਦੇ ਵਿੱਚ ਤੁਰਿਆ ਫਿਰਾਂਗਾ। ਆ ਤਿੰਨ ਮਿੰਟ ਨਹੀਂ ਦਿੱਤੇ ਗਏ Gurdaspur ਵਾਲਿਆਂ ਨੂੰ ਇੱਥੇ ਖਲੋਣ ਵਾਸਤੇ। ਚੌਥੇ ਮਿੰਟ ਦੇ ਵਿੱਚ ਪਤਾ ਨਹੀਂ ਹੁਣ ਕਿਹੜੀ ਝੁੰਚਣੀ ਆ ਗਈ ਜਾਂ ਕਿਹੜੀ ਨੇਰਨੀ ਆ ਗਈ, ਜਾਂ ਜਾਂ ਫਿਰ ਕਿਸੇ ਹੋਰ ਹੀ ਲੈ ਜਾ ਆਏ ਸੀਗੇ ਸਾਡੇ ਮਾਨ ਸਾਹਿਬ, ਵੀ ਕਿੱਧਰ ਨੂੰ ਚੱਲ ਗਏ ਪਤਾ ਨਹੀਂ ਲੱਗਿਆ। ਮੈਂ ਆਪਣੇ ਪੰਜਾਬੀਆਂ ਨੂੰ ਕਹਾਂਗਾ, ਪੰਜਾਬੀਓ ਤਗੜੇ ਰਹੋ। ਅਸੀਂ ਜਨਮੇ ਆ ਸ਼ਹੀਦਾਂ ਦੇ ਖੂਨ ਚੋਂ, ਸਾਡੀ ਤਸਵੀਰ ਆ ਜਜ਼ਬੇ ਵਾਲੀ, ਅਣਖ ਵਾਲੀ। ਅਸੀਂ ਇੱਕ ਦੂਜੇ ਦੇ ਭਰਾ ਦੇ ਨਾਲ ਖਲੋਣਾ ਜਾਣਦੇ ਆ। ਅੱਜ ਸਮਾਂ ਆ ਜਾਤ ਪਾਤ ਪਾਰਟੀਬਾਜ਼ੀਆਂ ਛੱਡ ਕੇ ਇੱਕ ਦੂਜੇ ਦਾ ਮੋਢਾ ਬਣ ਜਾਓ। ਆਹ ਜਿਹੜੀ ਰੇਤ ਰੂਤ ਜੀ ਆ ਨਾ, ਇਹ ਤੇ ਅਸੀਂ ਇੱਕ ਦਿਹਾੜੀ ਦੇ ਵਿੱਚ ਸਾਫ਼ ਕਰ ਦਿਆਂਗੇ ਜੇ ਅਸੀਂ ਭਰਾ ਬਣ ਕੇ ਖੜ ਗਏ। ਸਮਾਂ ਭਰਾ ਬਣਨ ਦਾ ਆ, ਦੋਖੀ ਬਣਨ ਦਾ ਆ, ਨਾ ਕਿ ਇੱਕ ਦੂਜੇ ਨੂੰ ਅੱਖਾਂ ਕੱਢਣ ਦਾ। ਸਰਕਾਰਾਂ ਨੇ ਸਿਰਫ ਪੰਜਾਬ ਨੂੰ ਮਾਰਨਾ ਆ। ਪਹਿਲਾਂ ਪੰਜਾਬ ਦੇ ਟੋਟੇ ਕੀਤੇ, ਕਾਨੂੰਨ ਬਣਾਏ, ਉਹਦੇ ਉਲਟ ਅਸੀਂ ਲੜੇ, ਕਾਨੂੰਨ ਵਾਪਸ ਕਰਾਏ। ਫਿਰ ਸਰਕਾਰਾਂ ਨੇ ਪਲਾਨ ਕੀਤਾ ਵੀ ਇਹ ਕਿਉਂ ਨਹੀਂ ਚੁੱਕੇ, ਕਿਉਂਕਿ ਅਸੀਂ ਆਰਥਿਕ ਮਜ਼ਬੂਤ ਸੀ। ਅੱਜ ਸਾਨੂੰ ਆਰਥਿਕ ਮੰਦੀ ਦੇ ਵਿੱਚੋਂ ਕੱਢਣ ਲਈ ਇਹ ਤਿਆਰੀਆਂ ਕਰੀ ਬੈਠੇ ਆ।
ਬਿਲਕੁਲ, ਜਿਹੜੀ ਇਹ ਸੱਟ ਵੱਜੀ ਹੈ ਜ਼ਿੰਦਾ ਦਿਲੀ ਹੈ ਉਹਨਾਂ ਦੀ, ਪੰਜਾਬੀਆਂ ਦੀ, ਕਿਸਾਨਾਂ ਦੀ, ਜਿਹੜੇ ਕਹਿੰਦੇ ਨੇ ਅਸੀਂ ਇਹ ਹਾਲਾਤਾਂ ਦੇ ਵਿੱਚ ਵੀ ਉਹ ਕਹਿੰਦੇ ਨੇ ਕਿ ਅਸੀਂ ਆਪੇ ਜਿਹੜੇ ਇੱਕ ਦੂਜੇ ਨਾਲ ਮਿਲ ਕੇ ਉੱਠਾਂਗੇ। ਹੋਰ ਵੀ ਕਿਸਾਨ ਉਹਨੇ ਮਨ ਦੇ ਵਿੱਚ ਕੀ ਆਉਂਦਾ, ਕਿਵੇਂ ਜਿਹੜੀ ਹੁਣ ਤੁਹਾਡੀ ਜਿਹੜੀ ਹੈ ਉਪਜ ਹੋਵੇਗੀ ਜਾਂ ਕਿੰਨਾ ਜਿਹੜਾ ਸਮਾਂ ਲੱਗੇਗਾ, ਅੱਗੋਂ ਕਿਸ ਤਰ੍ਹਾਂ ਦੀ ਪਲੈਨਿੰਗ ਹੈ ਜੀ?
ਅੱਗੋਂ ਜੀ ਪਲੈਨਿੰਗ ਇਹੀ ਆ ਕਿ ਵੇਖੋ, ਇਹ ਟਿੱਬੇ ਬਣ ਗਏ ਨੇ ਪੈਲੀ ਦੇ ਵਿੱਚ, ਵੀ ਰੇਤ ਚੜ੍ਹ ਗਈ ਆ, ਘਸੂ ਚੜ੍ਹ ਗਿਆ। ਜਿਵੇਂ ਭਾਜੀ ਹੁਣੀ ਕਹਿੰਦੇ ਵੀ ਕਿਸੇ ਨੂੰ ਘਸੂ ਦਾ ਨਹੀਂ ਪਤਾ ਵੀ ਘਸੂ, ਸਰਕਾਰ ਨੇ ਤਾਂ ਕਹਿ ਦਿੱਤਾ ਕਿ ਰੇਤ ਵੇਚ ਸਕਦੇ ਨੇ, ਹੁਣ ਇਹਦੇ ਵਿੱਚ ਰੇਤ ਕਿੱਥੇ ਆ? ਜੇਕਰ ਹੁਣ ਦੋਵਾਂ ਕਿੱਲਿਆਂ ਦੇ ਵਿੱਚ ਕਿਤੇ ਦੋ ਟਰਾਲੀਆਂ ਦੀ ਰੇਤ ਹੋਏਗੀ ਤੇ ਬਾਕੀ ਘਸੂ ਕਿੱਥੇ ਸੁੱਟੇਗਾ ਜ਼ਿਮੀਂਦਾਰ? ਉਹ ਤਾਂ ਹੁਣ ਆਪ ਹੀ ਆ, ਜਿੱਦਾਂ ਵੀ ਜਥੇਬੰਦੀਆਂ ਆ ਕੇ ਤੇ ਇਹ ਕੋਈ ਕਿਸਾਨ ਦੀ ਸਾਰ ਲੈਣ। ਹੁਣ ਕਵਾਂ
ਕੀ ਲੱਗਦਾ ਅਗਲੀ ਅਗਲੀ ਫਸਲ ਬੀਜ ਸਕਦੇ ਹੋ ਹਾਲੇ?
ਨਹੀਂ, ਅਜੇ ਦੋ ਤਿੰਨ ਸਾਲ ਨਹੀਂ, ਅਜੇ ਜਿੰਨਾ ਚਿਰ ਅੱਗੋਂ ਥੱਲਿਓਂ ਮਿੱਟੀ ਨਾ ਮਿਲੇਗੀ, ਰੇਤ ਚੜ੍ਹ ਗਈ, ਘਸੂ ਚੜ੍ਹ ਗਿਆ ਵਾ, ਇੱਥੇ ਦੋ ਤਿੰਨ ਸਾਲ ਨਹੀਂ ਹੋ ਸਕਦੀ। ਹਾਂਜੀ, ਇਹ ਤੇ ਬਿਲਕੁਲ ਵੀ ਆਪਾਂ ਦਰਿਆ 'ਤੇ ਖੜ੍ਹੇ ਹਾਂ। ਇੱਥੋਂ ਸਾਡਾ ਏਰੀਆ ਵਾ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਪਿੰਡ ਸੇਖਾ, ਉੱਥੇ ਵੀ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਕਿ ਜਿਵੇਂ ਆਪਾਂ ਝੋਨੇ ਦੀ ਫਸਲ ਉੱਧਰ ਕਰਦੇ ਹਾਂ, ਉੱਧਰ ਪਾਣੀ ਚੜ੍ਹ ਗਿਆ ਗਾ ਛੇ ਛੇ ਸੱਤ ਸੱਤ ਫੁੱਟ ਫਸਲਾਂ ਜ਼ਮੀਨਾਂ ਦੇ ਵਿੱਚ। ਪਿੰਡ ਦੇ ਚਲੋ ਸਹੀ ਰਿਹਾ ਲੱਗ ਲਾਗੇ ਹਾਂ, ਸਾਰੇ ਹਾਂਜੀ ਸਿਲਟ ਆ ਗਈ ਆ, ਅਤੇ ਉਹ ਅੱਗੇ ਕਣਕ ਦੀ ਬਿਜਾਈ ਦਾ ਵੀ ਮੁਸ਼ਕਲ ਆ, ਅਤੇ ਜਿਹੜਾ ਹੁਣ ਗਾੜੀ ਝੋਨੇ ਦੀ ਫਸਲ ਆ ਉਹਦੇ ਵਿੱਚ ਵੀ ਪੱਤਲ ਆ ਰਹੀ ਆ, ਉਹਦਾ ਵੀ ਮੁਆਵਜ਼ਾ ਸਰਕਾਰ ਦੇਵੇਗੀ।
ਸਿਲਟ ਆ ਗਈ ਹੈ ਸਾਰੀ ਜ਼ਮੀਨਾਂ।
ਹੁਣ ਭਾਜੀ ਨੂੰ ਕਹਿੰਦੇ ਡੇ ਨੇ ਕਿ ਜਿੱਦਾਂ ਮੁਰਗੀ ਮਰੀ ਦਾ, ਮੁਰਗੀ ਦਾ ਤਾਂ ਕੀ, ਫਸਲ ਦਾ ਦੇ ਦੇਵੇ ਤਾਂ ਹੀ ਬੜਾ ਵਾ।
ਇਹ ਦੇਖੋ ਟਿੱਬੇ ਬਣ ਚੁੱਕੇ ਨੇ ਜ਼ਮੀਨਾਂ ਦੇ। ਇਹ ਜਿਹੜੀ ਜਗ੍ਹਾ ਤੇ ਅਸੀਂ ਖੜੇ ਹਾਂ ਇਹ ਉਪਜਾਊ ਜ਼ਮੀਨ ਸੀ ਜਿੱਥੇ ਫਸਲਾਂ ਜਿਹੜੀਆਂ ਨੇ ਉਹ ਲਗਾਈਆਂ ਜਾਂਦੀਆਂ ਸਨ, ਔਰ ਇਸੇ ਦੇ ਚੱਲਦਿਆਂ ਜੋ ਹੈ ਇਹ ਹੜ੍ਹ ਦੇ ਜੋ ਹੈ ਇੰਨੀ ਮਾਰ ਮਾਰੀ ਹੈ, ਸੋ ਇਹ ਸਾਰੀਆਂ ਜ਼ਮੀਨਾਂ ਬਰਬਾਦ ਹੋ ਚੁੱਕੀਆਂ ਨੇ। ਹੁਣ ਉਹਨਾਂ ਦਾ ਕਹਿਣਾ ਹੈ ਕਿ ਭਾਵੇਂ ਕਿ ਜਦੋਂ ਮੰਗ ਕੀਤੀ ਗਈ ਹੈ, ਸੁਖਬੀਰ ਸਿੰਘ ਬਾਦਲ ShiromaniAkaliDal ਦੇ ਪ੍ਰਧਾਨ ਵੱਲੋਂ ਵੀ ਇਹ ਗੱਲ ਕਹੀ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ, ਸੋ ਇਸੇ ਦਬਾਅ ਦੇ ਚੱਲਦਿਆਂ ਜੋ ਹੈ ਸਰਕਾਰ ਵੱਲੋਂ ਇਹ ਮੰਗ ਮੰਨਣੀ ਪਈ ਹੈ। ਪਰ ਫਿਲਹਾਲ ਜਿੱਥੇ ਰੇਤ ਹੈ ਉੱਥੇ ਤੇ ਠੀਕ ਹੈ, ਪਰ ਜਿੱਥੇ ਅਜਿਹੀ ਮਿੱਟੀ ਜਿਹੜੀ ਹੈ, ਕੱਸੂ ਜਿਹੜਾ ਆ ਗਿਆ, ਜਿੱਥੇ ਅੱਧੀ ਮਿੱਟੀ ਅੱਧੀ ਰੇਤ ਹੈ, ਇਹ ਜਿਹੜਾ ਹੈ ਇਹਨੂੰ ਕਿਸ ਤਰ੍ਹਾਂ ਸਾਫ਼ ਹੋਏਗਾ, ਕਦੋਂ ਇਹ ਸਾਰਾ ਹੱਲ ਹੋਵੇਗਾ, ਇਸ ਸਭ ਦੇ ਲਈ ਜੋ ਹੈ ਉਹ ਆਉਣ ਵਾਲਾ ਸਮਾਂ ਦੱਸੇਗਾ। ਔਰ ਕਿਸਾਨ ਜਿਹੜੇ ਨੇ ਉਹ ਚਿੰਤਤ ਦਿਖਾਈ ਦਿੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਹਾਲੇ ਦੋ ਤਿੰਨ ਜਿਹੜੇ ਨੇ ਉਹ ਸਾਲ ਜੋ ਆ ਉਹ ਲੱਗ ਜਾਣਗੇ। ਕੀ ਮੰਨਦੇ ਹੋ ਜੀ, ਕਿਸਾਨਾਂ ਦੇ ਬੜੀ ਜਿਹੜੀ ਮਾੜੀ ਹਾਲਾਤ ਹੈ ਇਸ ਵਕਤ, ਜਿਹੜੀਆਂ ਜ਼ਮੀਨਾਂ ਬਰਬਾਦ ਹੋ ਚੁੱਕੀਆਂ ਨੇ, ਹਾਲੇ ਕਿੰਨਾ ਸਮਾਂ ਹੋਰ ਲੱਗੇਗਾ ਜਾਂ ਜ਼ਿਹਨ ਦੇ ਵਿੱਚ ਕੀ ਆਉਂਦਾ ਹੈ ਕਿ ਕਿਵੇਂ ਜਿਹੜਾ ਹੈ ਹੁਣ ਗੁਜ਼ਾਰਾ ਹੋ ਪਾਏਗਾ?
ਦੇਖੋ, ਅਸੀਂ ਇੱਥੇ ਰਾਹਤ ਸਮੱਗਰੀ ਲੈ ਕੇ ਆਏ ਸੀ, ਹਰਾ ਚਾਰਾ ਲੈ ਕੇ ਆਏ ਸੀਗੇ ਪਸ਼ੂਆਂ ਵਾਸਤੇ। ਸਾਨੂੰ ਪਤਾ ਲੱਗਿਆ ਸੀ, ਇੱਥੇ ਆ ਕੇ ਦੇਖਿਆ ਜਿਹੜਾ ਮੰਜ਼ਰ ਹੈ, ਆਹ ਦੇਖੋ ਹੁਣ ਗੰਨਾ ਚਾਰ ਚਾਰ ਫੁੱਟ ਦੱਬਿਆ ਗਿਆ। ਇਹ ਜਿਹੜੇ ਟਿੱਲੇ ਬਣ ਗਏ, ਜਿਹੜੀਆਂ ਖੱਡਾਂ ਬਣ ਗਈਆਂ, ਜਿਸ ਤਰ੍ਹਾਂ ਆਹ ਦੇਖੋ ਜਿਹੜਾ ਦਰਖਤ ਇੱਥੇ ਗੰਨੇ ਤੇ ਦਰਖਤ ਦੀ ਉਹ ਸੀਗੀ ਸਾਰੀ ਖੇਤੀ ਜਿਹੜੀ ਹੈਗੀ ਸੀਗੀ। ਇਹਨੂੰ ਦੇਖ ਕੇ ਤਾਂ ਲੱਗਦਾ ਵੀ ਦੋ ਤਿੰਨ ਸਾਲ ਹਜੇ ਕਿਸਾਨ ਉੱਠ ਨਹੀਂ ਸਕੂਗਾ। ਸਰਕਾਰ ਨੂੰ ਦੋ ਤਿੰਨ ਸਾਲ ਇਹਨਾਂ ਦੀ ਮਦਦ ਕਰਨੀ ਪੈਣੀ ਹੈ ਤੇ ਇਹਨਾਂ ਨੂੰ ਕੰਪਨਸੇਸ਼ਨ ਵੀ ਦੇਣੀ ਪੈਣੀ ਹੈ ਇਹਨੂੰ ਪੱਧਰ ਕਰਨ ਵਾਸਤੇ। ਇਹ ਤਾਂ ਇੱਕ ਸ਼ੋਸ਼ਾ ਸ਼ਰਤ ਆ ਵੀ ਤੁਸੀਂ ਆਪਣਾ ਰੇਤ ਵੇਚ ਸਕੋਗੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਦਰਖਤਾਂ 'ਚੋਂ ਰੇਤ ਕੱਢ ਕੇ ਕਿਵੇਂ ਵੇਚਣਗੇ, ਆ ਗੰਨੇ 'ਚੋਂ ਰੇਤ ਕੱਢ ਕੇ ਕਿਵੇਂ ਵੇਚਣਗੇ। ਇਹ ਤਾਂ ਇਹਨਾਂ ਵਾਸਤੇ ਤਾਂ ਵੱਡੀ ਵਿਪਤਾ ਇਹ ਹੋ ਗਈ, ਜਿਹੜਾ ਇਹ ਕੀਚੜ ਆਇਆ, ਜਿਹੜਾ ਇਹ ਮਿੱਟੀ ਆਈ ਹੈ, ਇਹਨੂੰ ਲੈ ਕੇ ਕਿੱਥੇ ਜਾਣਗੇ, ਇਹਨੂੰ ਸੰਭਾਲ ਕਿੱਥੇ ਕਰਨਗੇ ਇਹਦੀ? ਜੇ ਇੱਥੇ ਪੱਧਰ ਕਰਨਗੇ ਤਾਂ ਇਹਦੇ 'ਚ ਫਸਲ ਨਹੀਂ ਹੋ ਸਕਦੀ, ਇਹ ਮਿੱਟੀ ਦੇ ਵਿੱਚ ਫਸਲ ਨਹੀਂ ਹੋ ਸਕਦੀ। ਜਦੋਂ ਤੱਕ ਹੇਠਲੀ ਮਿੱਟੀ ਨਹੀਂ ਆਉਂਦੀ, ਉਪਜਾਊ ਮਿੱਟੀ ਨਹੀਂ ਆਉਂਦੀ, ਉਦੋਂ ਤੱਕ ਫਸਲ ਨਹੀਂ ਹੋ ਸਕਦੀ। ਬਹੁਤ ਵੱਡਾ ਨੁਕਸਾਨ ਹੋਇਆ ਇੱਥੇ। ਜਿੱਥੇ ਇਹ ਨੁਕਸਾਨ ਦੀ ਭਰਪਾਈ ਦੀ ਮੈਂ ਗੱਲ ਕਰੂੰਗਾ ਨਾ, ਉੱਥੇ ਇੱਕ ਮੈਂ ਮੰਗ ਰੱਖੂੰਗਾ ਸਰਕਾਰ ਕੋਲੋਂ, ਸੈਂਟਰ ਸਰਕਾਰ ਤੋਂ ਵੀ, ਪੰਜਾਬ ਸਰਕਾਰ ਤੋਂ ਵੀ। ਜਿਹੜੇ ਅੱਜ ਤੱਕ ਰਿਕਾਰਡ 'ਚ ਦਸ ਫੁੱਟ ਫਲੱਡ ਕਦੇ ਖੋਲ੍ਹੇ ਨਹੀਂ ਗਏ, ਉਹ ਇੱਕਦਮ ਖੋਲ੍ਹਣ ਦਾ ਕਾਰਨ ਕੀ ਹੈ? ਪਹਿਲਾਂ ਜਿੰਨੀ ਇਨਕਮਿੰਗ ਸੀਗੀ ਪਾਣੀ ਦੀ ਉਹਨਾਂ ਦੇ ਵਿੱਚ, ਡੈਮਾਂ ਦੇ ਵਿੱਚ, ਉਨੀ ਆਊਟਲੈਟ ਕਿਉਂ ਨਹੀਂ ਕੀਤਾ ਗਿਆ, ਉਹਨੂੰ ਮੇਨਟੇਨ ਕਿਉਂ ਨਹੀਂ ਰੱਖਿਆ ਗਿਆ? ਅਤੇ ਜਦੋਂ ਖੋਲ੍ਹੇ ਫਿਰ ਇੱਕਦਮ ਕਿਉਂ ਖੋਲ੍ਹੇ ਗਏ? ਇਹਦੇ ਪਿੱਛੇ ਇੱਕ ਇਨਕੁਆਇਰੀ ਕਰਨੀ ਚਾਹੀਦੀ ਹੈ।
ਬਿਲਕੁਲ, ਸਾਰਾ ਕੁਝ ਜਿਹੜੇ ਆ ਜਾਂਚ ਦਾ ਵਿਸ਼ਾ ਹੋਣਾ ਚਾਹੀਦਾ। ਔਰ ਨਾਲ ਹੀ ਇਹ ਜਿਹੜੇ ਲੋਕ ਇੱਥੇ ਪਹੁੰਚਦੇ ਨੇ ਉਹਨਾਂ ਸਾਰਿਆਂ ਨੇ ਦੱਸਿਆ ਕਿ ਇਹ ਜਿਹੜੀ ਜਿੰਨੀ ਇਹ ਰਿਬ ਚੜ੍ਹ ਚੁੱਕੀ ਆ ਜਾਂ ਜਿਹੜੀ ਇਹ ਸਿਲਟ ਜੋ ਹੈ ਉਹ ਖੇਤਾਂ ਦੇ ਵਿੱਚ ਆ ਚੁੱਕੀ ਹੈ, ਇਹ ਹੁਣ ਸਰਕਾਰਾਂ ਜਿਹੜੀਆਂ ਨੇ ਉਹ ਕੰਪਨਸੇਟ ਕਰਨ, ਦੋ ਤਿੰਨ ਸਾਲ ਇਹਨਾਂ ਕਿਸਾਨਾਂ ਦੀ ਬਾਂਹ ਫੜਨ, ਤਾਂ ਹੀ ਜਿਹੜਾ ਹੈ ਉਹਨਾਂ ਦਾ ਗੁਜ਼ਾਰਾ ਹੋ ਸਕਦਾ ਹੈ। ਔਰ ਸਰਕਾਰਾਂ ਲੋਕ ਚੁਣਦੇ ਵੀ ਇਸੇ ਕਰਕੇ ਨੇ ਕਿ ਜਦੋਂ ਕਿਤੇ ਕੋਈ ਅਜਿਹੀ ਵਿਪਤਾ ਹੋਵੇ ਜਾਂ ਕੋਈ ਅਜਿਹੀ ਕੁਦਰਤੀ ਆਫਤ ਆਵੇ ਤਾਂ ਉਦੋਂ ਉਹਨਾਂ ਦੀ ਮਦਦ ਹੋ ਸਕੇ। ਲੇਕਿਨ ਜਿਵੇਂ ਕਿਸਾਨਾਂ ਨੇ ਕਿਹਾ ਕਿ ਉਹਨਾਂ ਨੂੰ ਨਿਰਾਸ਼ਾ ਜਿਹੜੀ ਹੈ ਹੁਣ ਤੱਕ ਸਰਕਾਰਾਂ ਤੋਂ ਮਿਲੀ ਆ, ਸੋ ਇਹ ਜ਼ਿੰਦਾ ਦਿਲੀ ਹੈ ਪੰਜਾਬੀਆਂ ਦੀ ਕਿ ਜਿਹੜੀ ਉਹ ਕਹਿੰਦੇ ਨੇ ਕਿ ਅਸੀਂ ਖੁਦ ਹਿੰਮਤ ਕਰਕੇ ਜੋ ਹੈ ਇੱਕ ਵਾਰੀ ਫਿਰ ਇਹ ਫਸਲਾਂ ਨੂੰ ਉਗਾਵਾਂਗੇ। ਲੇਕਿਨ ਉਹਨਾਂ ਨੇ ਕਿਹਾ ਕਿ ਹਾਲੇ ਦੋ ਤਿੰਨ ਸਾਲ ਜਿਹੜੀਆਂ ਇਹਨਾਂ ਜਗ੍ਹਾ ਦੇ ਉੱਤੇ ਉਹਨਾਂ ਦੀ ਫਸਲ ਜਿਹੜੀ ਹੋਣੀ ਬੜੀ ਔਖੀ ਹੈ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC News, Gurdaspur.